ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਨੇ? ਉਮੀਦ ਕਰਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦਾ ਬਲੌਗ ਕਰਨ ਲੱਗੇ ਆਪਾਂ ਸ਼ੁਰੂ। ਅੱਜ ਦਿਨ ਬੜਾ ਘੈਂਟ ਹੈ ਤੇ ਦੂਜਾ ਆ ਜਾਣਾ ਅੱਜ ਜੋਤਵੀਰ ਤੇ ਨਵਪ੍ਰੀਤ ਉਹਨਾਂ ਨੇ। ਆਪਾਂ ਲੈਣ ਚੱਲੇ ਏਅਰਪੋਰਟ ਤੇ। ਗੱਡੀ ਕਰਤੀ ਪਾਰਕ ਆ, ਪਿੱਛੇ ਪਾਰਕਿੰਗ ਬਹੁਤ ਵੱਡੀ ਆ। ਤੇ ਹੁਣ ਜਾ ਰਹੇ ਆਪਾਂ ਤੁਰ ਕੇ ਉਹਨਾਂ ਨੂੰ ਰਿਸੀਵ ਕਰਨ। ਸੋ ਆਓ ਚੱਲੀਏ, ਅੱਜ ਦਾ ਬਲੌਗ ਤੁਹਾਨੂੰ ਦਿਖਾਵਾਂਗੇ, ਨਾਲੇ ਟਿੱਡੂ ਨਾਲ ਖੇਡਾਂਗੇ। ਆ ਜਾਓ। ਆਪਾਂ ਪਹੁੰਚ ਗਏ ਏਅਰਪੋਰਟ ਤੇ, ਅਰਾਈਵਲ ਤੇ। ਇੰਟਰਨੈਸ਼ਨਲ ਡਿਪਾਰਚਰ ਹੈ ਤੇ ਅੱਗੇ ਅਰਾਈਵਲ ਹੈ। ਚਲੋ ਜੀ, ਅੰਦਰ ਚੱਲੀਏ। ਭੀੜ ਬਹੁਤ ਆ, ਪਰ ਏਅਰਪੋਰਟ ਸੋਹਣਾ ਬਹੁਤ ਹੈ। ਸਾਰਾ ਆਟੋਮੈਟਿਕ ਕਰਤਾ ਇਹਨਾਂ ਨੇ। ਆ ਦੇਖੋ, ਸੈਲਫ ਚੈੱਕ ਇਨ, ਸਾਰਾ ਸੈਲਫ ਚੈੱਕ ਇਨ ਹੈ। ਦੇਖੋ, AI ਲੱਗਿਆ ਹੋਇਆ ਸਿਸਟਮ ਏਅਰ ਨਿਊਜ਼ੀਲੈਂਡ ਨਾਲ ਟੋਟਲੀ। ਇਹਨਾਂ ਦੇ ਕਾਫੀ ਬੂਥ ਬਣਾ ਤੇ ਕੁਇਕ ਚੈੱਕ ਕਰਕੇ ਤੁਸੀਂ ਨਿਕਲ ਸਕਦੇ ਹੋ। ਪਿੱਛੇ ਤੇ ਲੱਗਦਾ ਨਵਪ੍ਰੀਤ ਖੜੀ ਆ। ਹਾਂ, ਉਹੀ ਖੜੀ ਆ। ਕਿੱਧਰ ਆ ਬਾਕੀ ਬੰਦੇ? ਲਓ ਜੀ, ਬੰਦੇ ਪਹੁੰਚ ਗਏ। ਹੁਣ ਆਪਾਂ ਕਰਦੇ ਰਿਸੀਵ ਇਹਨਾਂ ਨੂੰ। ਤੁਸੀਂ ਬਲੌਗ ਬਣਾ ਕੇ। ਡੈਡੀ, ਸਤਿ ਸ਼੍ਰੀ ਅਕਾਲ ਜੀ। ਉਹ ਕੱਦੂ, ਉਹ ਉੱਠ ਗਿਆ। ਉਹ ਕੌਣ ਆ ਗਿਆ? ਕੌਣ ਆ ਗਿਆ ਬਾਈ? ਹਾਂਜੀ, ਹੌਲੀ ਹੌਲੀ ਪਛਾਣਦਾ, ਹੌਲੀ ਹੌਲੀ ਲੱਗਦਾ ਸਾਡੀ। ਉਹ ਕੌਣ ਆ ਗਈ? ਹਾਂਜੀ, ਕੌਣ ਆ ਗਿਆ? ਇਹ ਲੱਗ। ਹਾਂਜੀ, ਹਲੇ ਨੀਂਦ ਚ। ਚੱਲੀਏ ਸਾਡੀ ਜੋਤ ਵੀਰ। ਹਾਂਜੀ, ਇਹ ਕਿੱਥੇ ਆ ਗਿਆ? ਇਹ ਕਿੱਥੇ ਆ ਗਿਆ? ਲਓ ਜੀ, ਡੈਡੀ ਨੂੰ ਪਹਿਲੀ ਲਾਈਟਾਂ ਟਪਾਤੀਆਂ ਮੰਮੀ ਡੈਡੀ ਨੇ। ਉਹ ਟਿੱਡੂ ਕਿੱਥੇ ਦੇਖਦਾ ਬਾਈ? ਹਾਂਜੀ, ਕਿੱਥੇ ਆ ਗਏ? ਕਿੱਥੇ ਆ ਗਏ? ਦੇਖਦਾ ਹਲੇ ਨਵੀਂ ਜਿਹੀ ਜਗ੍ਹਾ ਲੈ ਆਏ ਮੈਨੂੰ ਕਿਤੇ ਅੱਜ। ਹਾਂਜੀ, ਓਏ ਜੋਤਵੀਰ, ਬੁੱਲ੍ਹ ਕਾਹਤੇ ਦੱਬਿਆ ਥੱਲੇ ਵਾਲਾ? ਹੈਂ? ਕਾਹਤੋਂ ਦੱਬਿਆ? ਚੱਲ ਵੇ, ਅੱਗੇ, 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 ਅੱਗੇ ਸਿੱਧਾ। ਕਾਹਤੇ ਦੱਬਿਆ ਬੁੱਲ੍ਹ? ਹਾਂਜੀ। ਫਾਈਨਲੀ ਪਹੁੰਚ ਗਏ ਡੈਡੀ ਹੋਣੀ ਇੱਥੇ, ਨਵਪ੍ਰੀਤ, ਜੋਤਵੀਰ ਸਾਰੇ ਜਣੇ। ਤੇ ਹੁਣ ਚੱਲੇ ਆਪਾਂ ਬਾਹਰ ਨੂੰ ਐਗਜ਼ਿਟ ਲੈਣ।
ਦੇਖਦੇ ਆ ਐਗਜ਼ਿਟ ਕਿੱਥੇ ਹੈ ਇਹਦਾ।
ਤਾਂ ਇਕੱਠੀਆਂ ਹੀ ਤੀਆਂ।
ਇਕੱਠੇ ਬੈਠੇ ਤੇ ਉਹਨੇ ਨਾ ਪਤਾ ਕਈ ਕੀ ਅਲੱਗ ਅਲੱਗ ਸੀਟਾਂ।
ਇਹਦੇ ਕਰਕੇ ਲੋਟ ਆ ਗਿਆ ਨਾ, ਜੋਧਵੀਰ ਕਰਕੇ।
ਅੱਛਾ ਜੀ, ਚਲੋ।
ਇੱਕ ਸਾਨੂੰ ਫਿਰ ਸੀਟ ਐਨ ਮੂਹਰੇ ਵਾਲੀ ਮਿਲੀ, ਉਹ ਬਹੁਤ ਆਰਾਮਦਾਇਕ।
ਹਾਂ। ਉਹ ਮੂਹਰੇ ਹੀ ਮਿਲਦੀ ਹੈ ਜੀ ਬੱਚਿਆਂ ਨੂੰ।
ਹਾਂ, ਉਹ ਬਹੁਤ ਸੌਖੀ ਹੈ। ਇਹ ਪਿੱਛੇ ਵਾਲੀ ਬੰਦਾ ਟਾਈਟ ਹੋ ਜਾਂਦਾ।
ਪਿੱਛੇ ਵਾਲੀਆਂ 'ਚ ਲੱਤਾਂ ਥੋੜ੍ਹੀਆਂ ਸਿੱਧੀਆਂ ਘੱਟ ਹੁੰਦੀਆਂ। ਨੀਂਦ ਆ ਗਈ ਤੀ ਜਹਾਜ਼ 'ਚ?
ਹਾਂ, ਪਹਿਲਾਂ ਤਾਂ ਨਹੀਂ ਆਈ।
ਹਾਂ ਜੀ।
ਪਹਿਲੇ ਚ ਇਹ ਚ ਆ ਗਈ। ਇਹ ਚ।
ਇਹਦੀਆਂ ਸੀਟਾਂ ਖੁੱਲ੍ਹੀਆਂ ਨਾ?
ਹੈਂ?
New Zealand ਵਾਲੇ ਦੀਆਂ ਖੁੱਲ੍ਹੀਆਂ ਸੀਟਾਂ?
ਹਾਂ।
ਕਿ ਸਿੰਗਾਪੁਰ ਵਾਲੇ ਦੀ ਵੀ ਗੁੱਡ ਤੀਆਂ?
ਨਹੀਂ, ਉਹ ਖੁੱਲ੍ਹੀਆਂ ਉਹਦੀਆਂ ਤੀਆਂ।
ਅੱਛਾ ਜੀ।
ਹਾਂ, ਪਰ ਜਾਣੀ ਉਹਦੇ 'ਚ, ਹਾਂ।
ਸਿੰਗਾਪੁਰ ਵਾਲੇ 'ਚ?
ਹਾਂ।
ਹਾਂ।
ਇਹਦੇ ਨਾਲ।
ਕੈਥੇ ਪੈਸੀਫਿਕ ਨਾਲ ਤਾਂ ਬਹੁਤ ਵਧੀਆ ਹੋਊਗਾ ਉਹ। ਕਿ ਕੈਥੇ ਵੀ ਗੁੱਡ ਸੀਗੀ? ਹੈ ਨਾ ਪ੍ਰੀਤ? ਠੀਕ ਤੀ ਉਹ ਵੀ।
ਇਹ ਫਾਸਟੈਗ ਨਾਲ ਚੱਲਦੇ ਆ?
ਆਪਾਂ ਪੇਡ ਕਰਿਆ ਨਾ ਜੀ, ਬਸ ਨੰਬਰ ਪਲੇਟ ਤੇ ਚੱਲਦਾ ਉਰੇ ਸਾਰਾ ਕੁਛ।
ਅੱਛਾ।
ਫਾਸਟੈਗ ਨਹੀਂ ਹੈਗਾ ਉਰੇ, ਨੰਬਰ ਪਲੇਟ ਹੀ ਹੈ।
ਅੱਛਾ, ਨੰਬਰ ਪਲੇਟ ਦੇ ਆਪਾਂ ਮਤਲਬ ਉੱਥੇ ਪੈਸੇ ਦੇ ਆਂਦੇ।
ਹਾਂ, ਉੱਥੇ ਪੇ ਕਰਿਆ ਜੀ ਆਪਾਂ ਨੇ।
ਸਿਸਟਮ ਚੜਾਤਾ।
ਹਾਂ ਜੀ। ਚਲੋ।
ਚਲੋ, ਚਲੋ।
ਬੱਦਲਾਂ ਪਾਣੀ ਹੋਈ ਉਰੇ, ਘੜੀ ਚ ਮੀਂਹ ਤੇ ਮਿੰਟੋ ਮਿੰਟੀ ਮੀਂਹ। ਓ ਹਾਂਜੀ, ਹਾਂਜੀ, ਹਾਂਜੀ। ਉਹ ਕਿੱਥੇ ਆ ਗਏ? ਕਿੱਥੇ ਆ ਗਏ? ਹਾਂਜੀ। ਲੈ ਨਵਪ੍ਰੀਤ, ਆਹ ਚਾਬੀ ਹੈ। ਕਿੱਥੇ ਆ ਗਏ ਬਾਈ? ਓ ਜੋਧਵੀਰ। ਲਓ ਜੀ, ਮਿਰਚਾਂ ਨੇ ਪੂਰਾ ਹੁਣ ਕੰਮ ਖਿੱਚਿਆ ਹੋਇਆ, ਪੂਰੀਆਂ ਫੁੱਲ ਭਰਿਆ ਹੋਇਆ ਜੀ ਮਿਰਚਾਂ ਨਾਲ।
ਲਾਲ ਚਮਕਦੀਆਂ।
ਚਲੋ ਜੀ, ਫਾਈਨਲੀ ਪਹੁੰਚ ਗਏ। ਮੀਂਹ ਨੇ ਕਰਤਾ ਸਵਾਗਤ। ਹੁਣ ਪਹੁੰਚ ਗਏ ਸੀ ਘਰੇ। ਓਕੇ ਜੀ, ਬਾਏ ਬਾਏ। ਪਹੁੰਚ ਗਏ। ਲਾਡੋ ਕਿੱਥੇ ਆ ਗਈ? ਹਾਂਜੀ, ਹਾਂਜੀ, ਪਛਾਣ ਲਿਆ ਪਾਪਾ ਨੂੰ? ਹੈਂ? ਹਾਂਜੀ, ਹਾਂਜੀ। ਕਿੱਥੇ ਆ ਗਏ? ਹਾਏ ਹਾਏ, ਹਾਏ ਹਾਏ, ਕਿੱਥੇ ਆ ਗਏ? ਇੰਡੀਆ ਤੇ ਆ ਕੇ ਜੀ ਬੈਗ ਹੋਣ ਲੱਗ ਗਏ ਓਪਨ। ਸੋ ਅੱਜ ਦਾ ਕਰਦੇ ਹਾਂ ਬਲੌਗ ਇੱਥੇ ਐਂਡ। Bye bye.